ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਕਹਾਣੀ ਬੜੀ ਸੋਹਣੀ ਸਾਂਝੀ ਕਰਨ ਜਾ ਰਹੀ ਹਾਂ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣ ਲੈਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਦਰਖਤ ਦੇ ਉੱਤੇ ਮੋਰ ਤੇ ਮੋਰਨੀ ਰਹਿੰਦੇ ਸੀ। ਇੱਕ ਦਿਨ ਮੋਰਨੀ ਕਹਿਣ ਲੱਗੀ ਕਿ ਮੈਨੂੰ ਕਿਰਪਾ ਕਰਕੇ ਕੋਈ ਕਹਾਣੀ ਸੁਣਾਓ। ਉਸ ਵਕਤ ਮੋਰ ਨੇ ਇੱਕ ਕਹਾਣੀ ਸੁਣਾਈ, ਜਿਹੜੀ ਕਹਾਣੀ ਸਾਡੀ ਸੋਚ ਤੇ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ ਕਈ ਵਾਰ ਸਾਡੀ ਜ਼ਿੰਦਗੀ ਬਦਲ ਦਿੰਦੀ ਹੈ। ਸੰਗਤ ਜੀ, ਮੋਰ ਨੇ ਕਹਾਣੀ ਸੁਣਾਈ ਕਿ ਸੇਠ ਕਿਸੇ ਇੱਕ ਨਗਰ ਦੇ ਵਿੱਚ ਰਹਿੰਦਾ ਸੀ। ਉਹਦੇ ਘਰ ਰੱਬ ਨੇ ਉਹਨੂੰ ਇੱਕ ਧੀ ਦੀ ਦਾਤ ਦਿੱਤੀ। ਉਹ ਬਹੁਤ ਖੁਸ਼ ਸੀ ਕਿ ਰੱਬ ਨੇ ਮੈਨੂੰ ਧੀ ਦੀ ਦਾਤ ਦਿੱਤੀ ਹੈ। ਉਹ ਆਪਣੇ ਜਿੱਥੇ ਪੁੱਤਰਾਂ ਨੂੰ ਪਿਆਰ ਕਰਦਾ ਸੀ, ਧੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹਨੇ ਆਪਣੀ ਧੀ ਦੀ ਹਰ ਇੱਕ ਇੱਛਾ ਨੂੰ ਪੂਰਾ ਕੀਤਾ। ਜੋ ਵੀ ਉਹਦੀ ਧੀ ਉਸਦੇ ਕੋਲੋਂ ਮੰਗਦੀ ਸੀ, ਉਹ ਹਰ ਚੀਜ਼ ਉਸ ਨੂੰ ਦਿੰਦਾ ਸੀ। ਅਕਸਰ ਕੀ ਹੁੰਦਾ ਸੀ ਕਿ ਲਾਡਲੇ ਜਿਹੜੇ ਹੁੰਦੇ ਹਨ, ਉਹ ਵਿਗੜ ਜਾਂਦੇ ਹਨ। ਹੌਲੀ ਹੌਲੀ ਬੱਚੀ ਵੱਡੀ ਹੋਈ ਤੇ ਨਿੱਕੀ ਨਿੱਕੀ ਗੱਲ ਦੇ ਉੱਤੇ ਉਹ ਰੁੱਸਣ ਲੱਗ ਗਈ, ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਗਈ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਉਹ ਜਵਾਨ ਹੋ ਗਈ। ਹੁਣ ਜਦੋਂ ਉਹ ਜਵਾਨ ਹੋ ਗਈ ਤਾਂ ਉਹਦੇ ਵਿਆਹ ਦਾ ਫਿਕਰ ਵੀ ਉਹਦੇ ਵਿਆਹ ਦਾ ਫਿਕਰ ਵੀ ਸੇਠ ਨੂੰ ਹੋਣ ਲੱਗਾ, ਕਿਉਂਕਿ ਇਹ ਇੱਕ ਰੀਤ ਹੈ ਸਮਾਜ ਦੀ ਕਿ ਰਾਜੇ ਵੀ ਆਪਣੀਆਂ ਲੜਕੀਆਂ ਨੂੰ ਆਪਣੇ ਪਾਸ ਨਹੀਂ ਰੱਖ ਸਕਦੇ, ਉਹਨਾਂ ਨੂੰ ਵੀ ਉਹਨਾਂ ਦਾ ਵਿਆਹ ਕਰਨਾ ਪੈਂਦਾ ਹੈ। ਸੰਗਤ ਜੀ, ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਹਨ। ਉਹਨਾਂ ਨੂੰ ਉੱਠਣਾ ਬੈਠਣਾ ਸਲੀਕਾ ਸਿਖਾਉਣਾ ਚਾਹੀਦਾ ਹੈ ਕਿ ਜਦੋਂ ਅੱਗੇ ਘਰ ਜਾਣ ਸਾਡੀਆਂ ਧੀਆਂ ਤਾਂ ਉਹਨਾਂ ਨੂੰ ਸਾਰੀ ਮਰਿਆਦਾ ਦਾ ਪਤਾ ਹੋਵੇ। ਤਾਂ ਇਹ ਜਿਹੜੀ ਬੱਚੀ ਸੀ ਬਹੁਤ ਲਾਡਲੀ ਸੀ। ਸੇਠ ਨੇ ਉਹਦਾ ਚੰਗਾ ਘਰ ਦੇਖ ਕੇ ਵਿਆਹ ਕਰ ਦਿੱਤਾ। ਜਦੋਂ ਵਿਆਹ ਕੀਤਾ ਗਿਆ ਤਾਂ ਵਿਆਹ ਹੋਏ ਨੂੰ ਅਜੇ ਪੰਜ ਦਿਨ ਹੀ ਹੋਏ ਸਨ। ਲੜਕੀ ਨੇ ਆਪਣੇ ਪਿਤਾ ਜੀ ਨੂੰ ਚਿੱਠੀ ਲਿਖੀ, ਕਿਉਂਕਿ ਉਦੋਂ ਜ਼ਮਾਨਾ ਚਿੱਠੀਆਂ ਦਾ ਸੀ, ਟੈਲੀਫੋਨ ਨਹੀਂ ਸੀ ਲੱਗਦੇ। ਚਿੱਠੀ ਦੇ ਵਿੱਚ ਲਿਖਿਆ, ਪਿਤਾ ਜੀ, ਤੁਸੀਂ ਮੈਨੂੰ ਕਿੱਥੇ ਵਿਆਹ ਦਿੱਤਾ ਹੈ? ਮੈਂ ਤਾਂ ਇੱਥੇ ਬੜੀ ਮੁਸ਼ਕਲ ਦੇ ਨਾਲ ਰਹਿ ਰਹੀ ਹਾਂ। ਇਹ ਤਾਂ ਨਰਕ ਭਰੀ ਜ਼ਿੰਦਗੀ ਹੈ। ਆਹ ਪੰਜ ਦਿਨਾਂ ਦੇ ਵਿੱਚ ਇਹਨਾਂ ਨੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਸੇਠ ਨੇ ਉਹ ਚਿੱਠੀ ਪੜ੍ਹੀ ਤੇ ਉਹ ਆਪਣੀ ਲੜਕੀ ਵੱਲ ਤੁਰ ਪਿਆ, ਕਿਉਂਕਿ ਲੜਕੀ ਲਾਡਲੀ ਸੀ, ਤੇ ਬੱਚੀ ਵੱਲ ਗਿਆ ਤੇ ਉਹਦੇ ਸਹੁਰੇ ਘਰ ਦੇ ਵੱਲ ਤੁਰਨਾ ਸ਼ੁਰੂ ਕੀਤਾ। ਚੱਲਦਾ ਚੱਲਦਾ ਉੱਥੇ ਪਹੁੰਚਿਆ ਤੇ ਸਭ ਤੋਂ ਪਹਿਲਾਂ ਬੂਹੇ ਵਿੱਚ, ਦਰਵਾਜ਼ੇ ਵਿੱਚ ਜਾ ਕੇ ਦੇਖਿਆ ਕਿ ਉਹਦੀ ਸੱਸ ਬੈਠੀ ਹੈ ਤੇ ਉਹਨੇ ਵੀ ਠੀਕ ਢੰਗ ਨਾਲ ਬੁਲਾਇਆ ਨਹੀਂ ਸੇਠ ਨੂੰ।
ਭਾਵੇਂ ਸੇਠ ਨੇ ਸਤਿ ਸ਼੍ਰੀ ਅਕਾਲ ਬੁਲਾਈ ਹੈ, ਪਰ ਉਹ ਬੋਲੇ ਨਹੀਂ। ਅੱਗੇ ਗਿਆ ਤਾਂ ਉਹਦੀ ਬੱਚੀ ਦਾ ਸਹੁਰਾ ਵੀ ਬੋਲਿਆ ਨਹੀਂ, ਸੱਸ ਵੀ ਬੋਲੀ ਨਹੀਂ, ਜੇਠ ਬੋਲਿਆ। ਫਿਰ ਇਸ ਤਰ੍ਹਾਂ ਅੱਗੇ ਅੱਗੇ ਗਿਆ ਤੇ ਜੇਠ ਵੀ ਨਹੀਂ ਬੋਲਿਆ। ਫਿਰ ਇਸ ਤਰ੍ਹਾਂ ਅੱਗੇ ਲੰਘਦਾ ਹੋਇਆ ਉਹ ਆਪਣੇ ਜਵਾਈ ਦੇ ਕੋਲ ਚਲਾ ਗਿਆ। ਜਦੋਂ ਗਿਆ ਤੇ ਉਹ ਕਹਿਣ ਲੱਗਾ, ਦੇਖੋ ਜੀ, ਤੁਸੀਂ ਆਪਣੀ ਲੜਕੀ ਨੂੰ ਲੈ ਜਾਓ, ਮੈਂ ਇਹਦੇ ਨਾਲ ਨਹੀਂ ਰਹਿ ਸਕਦਾ। ਤੁਸੀਂ ਜੋ ਵੀ ਤੁਹਾਡਾ ਹਿਸਾਬ ਕਿਤਾਬ ਖਰਚਾ ਹੋਇਆ ਹੈ, ਉਹ ਅਸੀਂ ਤੁਹਾਨੂੰ ਦੇ ਦੇਵਾਂਗੇ। ਜਿਸ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਜਦੋਂ ਵਿਗਾੜ ਹੁੰਦਾ ਹੈ, ਲੋਕ ਗੱਲਾਂ ਕਰਦੇ ਹਨ, ਉੱਦਾਂ ਉੱਥੇ ਗੱਲਾਂ ਹੋਈਆਂ ਸਾਰਿਆਂ ਨੇ। ਸੇਠ ਨੇ ਉੱਦਾਂ ਉੱਥੇ ਗੱਲਾਂ ਹੋਈਆਂ ਸਾਰੀਆਂ। ਸੇਠ ਨੇ ਆਪਣੀ ਤੇ ਆਖਿਆ, ਚੱਲ ਤੂੰ ਦੁਖੀ ਹੈ ਤਾਂ ਚੱਲ, ਇਹਨਾਂ ਵੀ ਤੈਨੂੰ ਨਹੀਂ ਰੱਖਣਾ, ਤੂੰ ਮੇਰੇ ਨਾਲ ਚੱਲ। ਲੜਕੀ ਉਹਦੀ ਧੀ ਜਿਹੜੀ ਸੀ ਤਿਆਰ ਹੋ ਗਈ। ਰਸਤੇ ਦੇ ਵਿੱਚ ਆਉਂਦੇ ਆਉਂਦੇ ਸੇਠ ਆਪਣੀ ਪੁੱਤਰੀ ਨੂੰ ਪੁੱਛਦਾ ਹੈ, ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਹੈ? ਉਹ ਕਹਿੰਦੀ, ਉਹ ਤਾਂ ਡੈਣ ਤੋਂ ਵੀ ਭੈੜੀ ਹੈ। ਫਿਰ ਪੁੱਛਿਆ, ਸਹੁਰਾ ਤੇਰਾ ਕਿੱਦਾਂ ਦਾ ਹੈ? ਕਹਿਣ ਲੱਗੀ, ਉਹ ਤਾਂ ਬਹੁਤ ਜ਼ਾਲਮ ਹੈ। ਆਖਿਆ ਸੇਠ ਕਹਿਣ ਲੱਗੀ ਕਿ ਉਹ ਧਰਮਰਾਜ ਦੇ ਸਮਾਨ ਹੈ, ਜਿਹੜਾ ਸਜ਼ਾ ਦਿੰਦਾ ਹੈ, ਨਰਕਾਂ ਨੂੰ ਸੁੱਟਦਾ ਹੈ। ਫਿਰ ਆਖਿਆ, ਤੇਰਾ ਘਰ ਵਾਲਾ ਕਿੱਦਾਂ ਦਾ ਹੈ? ਉਹ ਕਹਿੰਦੀ ਕਿ ਉਹ ਜਮਦੂਤਾਂ ਦੇ ਵਰਗਾ ਮੈਨੂੰ ਲੱਗਦਾ ਹੈ। ਫਿਰ ਸੇਠ ਨੇ ਪੁੱਛਿਆ, ਤੇਰੀ ਨਨਾਣ ਤੈਨੂੰ ਕਿੱਦਾਂ ਦੀ ਲੱਗਦੀ ਹੈ? ਉਹਨੇ ਆਖਿਆ, ਮੈਨੂੰ ਚੁੜੇਲਾਂ ਵਰਗੀ ਲੱਗਦੀ ਹੈ। ਸੇਠ ਨੇ ਕਿਹਾ ਕਿ ਚਲੋ ਤੇਰੇ ਘਰ ਦੇ ਮੈਂਬਰ ਸੀ ਜਿਨ੍ਹਾਂ ਵਿੱਚ ਤੂੰ ਵਿਆਹ ਕੇ ਤੈਨੂੰ ਭੇਜਿਆ ਸੀ, ਬਾਕੀ ਆਂਢ ਗੁਆਂਢ ਕਿੱਦਾਂ ਦਾ ਹੈ, ਇੱਕ ਪਿੰਡ ਦਾ ਮਾਹੌਲ ਕਿੱਦਾਂ ਦਾ ਹੈ? ਕਹਿਣ ਲੱਗੀ, ਇੱਥੇ ਸਾਰੇ ਹੀ ਭੂਤਾਂ ਵਰਗੇ ਹਨ, ਉਹਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ। ਸੇਠ ਨੇ ਹੋਰ ਆਸੇ-ਪਾਸੇ ਕਈ ਲੋਕਾਂ ਬਾਰੇ ਪੁੱਛਿਆ, ਪਰ ਉਹਦੀ ਧੀ ਨੇ ਸਾਰਿਆਂ ਨੂੰ ਹੀ ਮਾੜਾ ਕਿਹਾ। ਸੇਠ ਸੋਚਣ ਲੱਗਾ ਰਸਤੇ ਵਿੱਚ ਆਉਂਦਾ ਆਉਂਦਾ ਕਿ ਇੱਕ ਜਾਣਾ ਮਾੜਾ ਹੋ ਸਕਦਾ ਹੈ, ਦੋ ਜਾਣੇ ਮਾੜੇ ਹੋ ਸਕਦੇ ਹਨ, ਸਾਰੇ ਮਾੜੇ ਤਾਂ ਨਹੀਂ ਹੋ ਸਕਦੇ। ਸੇਠ ਫਿਰ ਦਿਮਾਗ ਦੇ ਨਾਲ ਸੋਚਣ ਲੱਗਾ ਕਿ ਮੇਰੀ ਧੀ ਨੂੰ ਕੋਈ ਪਸੰਦ ਨਹੀਂ ਆ ਰਿਹਾ। ਚਲੋ ਹਰ ਬੰਦੇ ਦੇ ਵਿੱਚ ਔਗਣ ਹੁੰਦੇ ਨੇ, ਪਰ ਗੁਣ ਵੀ ਤਾਂ ਹੁੰਦੇ ਹਨ। ਉਹਨੂੰ ਕਿਸੇ ਦੇ ਵਿੱਚ ਕੋਈ ਵੀ ਗੁਣ ਨਜ਼ਰ ਨਹੀਂ ਆਇਆ। ਉੱਥੇ ਕਮਾਲ ਦੀ ਗੱਲ ਹੋ ਗਈ। ਚਲੋ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਆਪਣੀ ਧੀ ਨੂੰ ਲੈ ਕੇ ਸੇਠ ਘਰੇ ਪਹੁੰਚ ਗਿਆ। ਇਹ ਜਿਹੜੀ ਕਹਾਣੀ ਹੈ ਮੋਰ ਸੁਣਾ ਰਿਹਾ ਹੈ ਤੇ ਮੋਰਨੀ ਬੜੇ ਧਿਆਨ ਦੇ ਨਾਲ ਸੰਗਤ ਜੀ ਸੁਣ ਰਹੀ ਹੈ ਅਤੇ ਹੁੰਗਾਰੇ ਵੀ ਦੇ ਰਹੀ ਹੈ। ਜਦੋਂ ਘਰੇ ਪਹੁੰਚ ਗਏ ਤੇ ਉਸ ਵਕਤ ਉਹਦੀ ਮਾਂ ਨੇ, ਉਹਦੇ ਭਰਾ ਨੇ ਵੀ ਤੇ ਉਹਦੀ ਭਾਬੀ ਨੇ ਵੀ ਉਹਨੂੰ ਠੀਕ ਢੰਗ ਦੇ ਨਾਲ ਬੁਲਾਇਆ ਨਹੀਂ। ਫਿਰ ਉਹ ਕਹਿਣ ਲੱਗੀ ਕਿ ਮੈਨੂੰ ਕੋਈ ਚੰਗੀ ਤਰ੍ਹਾਂ ਬੁਲਾ ਕਿਉਂ ਨਹੀਂ ਰਿਹਾ? ਕਹਿਣ ਲੱਗੇ ਕਿ ਤੈਨੂੰ ਵਿਆਹ ਕੇ ਤੋਰਿਆ ਸੀ ਤੇ ਉੱਥੇ ਠੀਕ ਢੰਗ ਦੇ ਨਾਲ ਉਹਨਾਂ ਨਾਲ ਬੋਲੀ, ਉਹਨਾਂ ਨਾਲ ਰਹੀਂ। ਫਿਰ ਕਹਿਣ ਲੱਗੀ ਕਿ ਮੈਂ ਇੱਥੋਂ ਹੀ ਘਰੋਂ ਆ, ਮੈਂ ਇੱਥੋਂ ਹੀ ਗਈ ਹਾਂ, ਅੱਜ ਤੁਸੀਂ ਮੇਰੇ ਨਾਲ ਠੀਕ ਢੰਗ ਨਾਲ ਬੋਲ ਨਹੀਂ ਰਹੇ। ਉਹਨੇ ਆਪਣੀ ਮਾਂ ਤੋਂ ਪੁੱਛਿਆ ਕਿ ਫਿਰ ਇਸ ਤਰ੍ਹਾਂ ਥੋੜ੍ਹੀ ਉਦਾਸ ਹੋ ਗਈ। ਫਿਰ ਸੋਚਿਆ ਕਿ ਚਲੋ ਮੈਂ ਆਪਣੀਆਂ ਸਹੇਲੀਆਂ ਨੂੰ ਮਿਲ ਆਉਂਦੀ ਹਾਂ। ਜਦੋਂ ਸਹੇਲੀਆਂ ਨੂੰ ਮਿਲਣ ਦੇ ਲਈ ਜਾਂਦੀ ਹੈ ਸੇਠ ਦੀ ਧੀ, ਤਾਂ ਉਹ ਪੁੱਛਦੀਆਂ ਨੇ ਕਿ ਤੇਰਾ ਪਤੀ ਤੇਰੇ ਨਾਲ ਨਹੀਂ ਆਇਆ?
ਤਾਂ ਉਹ ਸਹੁਰੇ ਪਰਿਵਾਰ 'ਚ ਕੋਈ ਵੀ ਤੇਰੇ ਨਾਲ ਨਹੀਂ ਆਇਆ। ਉਹ ਇਹੀ ਗੱਲਾਂ ਕਰੀ ਜਾਂਦੀਆਂ ਨੇ ਤੇ ਫਿਰ ਉਹ ਨਿਰਾਸ਼ ਹੋ ਕੇ ਉੱਥੋਂ ਵੀ ਵਾਪਸ ਆ ਜਾਂਦੀ ਹੈ। ਸੰਗਤ ਜੀ, ਫਿਰ ਅਗਲੀ ਸਵੇਰ ਗੁਰਦੁਆਰਾ ਸਾਹਿਬ ਜਾਂਦੀ ਹੈ। ਉੱਥੇ ਵੀ ਲੋਕ ਗੱਲਾਂ ਕਰਦੇ ਨੇ, ਕਿਉਂਕਿ ਬਹੁਤੇ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਆਉਂਦੇ, ਇੱਕ ਦੂਜੇ ਦੀਆਂ ਗੱਲਾਂ ਕਰਦੇ ਹਨ, ਇੱਕ ਦੂਜੇ ਦੀਆਂ ਚੁਗਲੀਆਂ ਕਰਨ ਆਉਂਦੇ ਹਨ। ਲੋਕ ਕਹਿੰਦੇ ਹਨ ਕਿ ਇਹ ਤਾਂ ਵਿਆਹ ਤੋਂ ਇੰਨੀ ਛੇਤੀ ਵਾਪਸ ਆ ਗਈ, ਲੱਗਦਾ ਇਹਦਾ ਤਲਾਕ ਹੁਣ ਜਲਦੀ ਹੋ ਜਾਵੇਗਾ। ਇਹਦਾ ਸਹੁਰਾ ਨਹੀਂ ਇਹਦੇ ਨਾਲ ਦਿਸ ਰਿਹਾ, ਨਾ ਸੱਸ ਦਿਸ ਰਹੀ, ਨਾ ਇਹਦਾ ਘਰ ਵਾਲਾ ਦਿਸ ਰਿਹਾ, ਕਿੱਧਰ ਗਏ ਬਾਕੀ ਮੈਂਬਰ? ਉਹ ਸਾਰੇ ਇੱਦਾਂ ਦੀਆਂ ਗੱਲਾਂ ਕਰਦੇ ਹਨ ਤੇ ਇਹ ਕਹਿੰਦੇ ਹਨ ਕਿ ਤਲਾਕ ਹੋਊਗਾ ਪੱਕਾ। ਉਹ ਬੀਬੀਆਂ ਮੂੰਹ ਜੋੜ ਕੇ ਇੱਦਾਂ ਗੱਲਾਂ ਕਰਦੀਆਂ ਨੇ ਤੇ ਇਹਨੂੰ ਇੱਕ ਅੱਧੀ ਗੱਲ ਸੁਣ ਜਾਂਦੀ ਹੈ ਤੇ ਉੱਥੋਂ ਵੀ ਨਿਰਾਸ਼ ਹੋ ਕੇ ਘਰ ਵਾਪਸ ਆ ਜਾਂਦੀ ਹੈ। ਫਿਰ ਸੇਠ ਵੀ ਸੋਚਦਾ ਹੈ ਕਿ ਮੈਂ ਕਿ ਮੈਂ ਲਾਡਾਂ ਦੇ ਨਾਲ ਇਹਨੂੰ ਜ਼ਿਆਦਾ ਹੀ ਵਿਗਾੜ ਦਿੱਤਾ ਹੈ। ਉਧਰੋਂ ਸੇਠ ਦੀ ਧੀ ਵੀ ਮਹਿਸੂਸ ਕਰਦੀ ਹੈ ਇਸ ਗੱਲ ਨੂੰ ਕਿ ਹੁਣ ਮੈਂ ਸਹੁਰੇ ਪਰਿਵਾਰ ਤੋਂ ਜਦੋਂ ਆਈ ਹਾਂ, ਭਾਵੇਂ ਪੰਜ ਛੇ ਦਿਨ ਹੀ ਉੱਥੇ ਰਹੀ ਹਾਂ, ਪਰ ਮੇਰੇ ਨਾਲ ਕੋਈ ਪੇਕੇ ਪਰਿਵਾਰ ਦੇ ਵਿੱਚ ਠੀਕ ਢੰਗ ਦੇ ਨਾਲ ਗੱਲ ਨਹੀਂ ਕਰ ਰਿਹਾ। ਮੈਂ ਆਪਣੇ ਪਿਤਾ ਦਾ ਸਿਰ ਨੀਵਾਂ ਰਿਸ਼ਤੇਦਾਰਾਂ ਦੇ ਵਿੱਚ ਕਰ ਦਿੱਤਾ ਹੈ। ਉਹ ਥੋੜ੍ਹਾ ਮਹਿਸੂਸ ਕਰਦੀ ਹੈ, ਪਰ ਉਹ ਲਾਡਾਂ ਦੇ ਵਿੱਚ ਪਲੀ ਹੋਈ ਹੈ, ਇੱਕ ਰਾਜਕੁਮਾਰੀ ਵਾਂਗੂ। ਸੇਠ ਨੇ ਉਹਨੂੰ ਰੱਖਿਆ ਸੀ, ਉੱਥੇ ਰਹਿਣਾ ਨਹੀਂ ਆਉਂਦਾ। ਫਿਰ ਸੇਠ ਨੇ ਇੱਕ ਦਿਨ ਬੜੇ ਪਿਆਰ ਦੇ ਨਾਲ ਬਿਠਾ ਲਿਆ, ਆਪਣੀ ਸਿਆਣੀ ਬਿਠਾ ਲਿਆ ਤੇ ਆਪਣੀ ਧੀ ਨੂੰ ਕਹਿਣ ਲੱਗਾ, ਦੇਖ ਹੁਣ ਤੂੰ ਦੇਖ ਲਿਆ, ਸਹੁਰਾ ਪਰਿਵਾਰ ਵਿੱਚ ਵਸ ਨਹੀਂ ਸਕੀ, ਇੱਥੇ ਪੇਕਿਆਂ 'ਚ ਵੀ ਤੇਰੀ ਭਾਬੀ ਵੀ ਤੇਰੀ ਇੱਜ਼ਤ ਕਰਨ ਨੂੰ ਹਟ ਗਈ ਹੈ, ਤੇਰਾ ਭਰਾ ਵੀ ਤੇਰੇ ਨਾਲ ਠੀਕ ਢੰਗ ਨਾਲ ਬੋਲਦਾ ਨਹੀਂ, ਤੇਰੀ ਮਾਂ ਦਾ ਰੁੱਖ ਵੀ ਬਦਲ ਗਿਆ ਹੈ, ਪਰ ਮੈਂ ਤੇਰੇ ਨਾਲ ਉਵੇਂ ਹੀ ਖੜ੍ਹਾ ਹਾਂ। ਇੱਥੇ ਆਪਣੇ ਨਗਰ ਵਿੱਚ ਕੋਈ ਮਹਾਂਪੁਰਖ ਰਹਿੰਦੇ ਹਨ, ਮੈਂ ਉਹਨਾਂ ਕੋਲ ਤੇਰੀ ਸਮੱਸਿਆ ਰੱਖੀ ਸੀ ਕਿ ਇਸ ਤਰ੍ਹਾਂ ਇਹ ਗੱਲ ਹੋਈ ਤੇ ਉਹ ਕਹਿਣ ਲੱਗੇ ਦੋ ਗੱਲਾਂ, ਜੇ ਤੇਰੀ ਧੀ ਯਾਦ ਰੱਖ ਲਵੇਗੀ ਫਿਰ ਤਾਂ ਉਹ ਆਪਣੇ ਸਹੁਰੇ ਪਰਿਵਾਰ ਨੂੰ ਵੀ ਮੁੱਠੀ ਦੇ ਵਿੱਚ ਕਰ ਲਵੇਗੀ, ਪੇਕਾ ਪਰਿਵਾਰ ਵੀ ਉਹਦੀ ਇੱਜ਼ਤ ਕਰੇਗਾ, ਜਿਹੜੇ ਰਿਸ਼ਤੇ ਟੁੱਟੇ ਹਨ ਉਹ ਮੁੜ ਠੀਕ ਹੋ ਜਾਣਗੇ। ਮਹਾਂਪੁਰਖਾਂ ਨੇ ਦੋ ਚੀਜ਼ਾਂ ਕਰਨ ਦੇ ਲਈ ਕਿਹਾ, ਉਹ ਜੇ ਤੂੰ ਕਰ ਲਵੇਂਗੀ ਮੈਂ ਤੈਨੂੰ ਦੱਸ ਸਕਦਾ ਹਾਂ। ਸੇਠ ਨੇ ਫਿਰ ਇਹ ਗੱਲ ਜਦੋਂ ਕਹੀ ਤੇ ਉਹਦੀ ਧੀ ਬੜੀ ਖੁਸ਼ ਹੋ ਗਈ ਇਹ ਗੱਲ ਸੁਣ ਕੇ ਕਿ ਮੈਂ ਮੁੱਠੀ 'ਚ ਕਰ ਲਵਾਂਗੀ ਸਾਰੇ ਪਰਿਵਾਰ ਨੂੰ, ਕਿਉਂਕਿ ਉਹਦੇ ਅੰਦਰ ਸੀ ਕਿ ਮੇਰੇ ਅਧੀਨ ਹੋਣ ਸਾਰੇ। ਫਿਰ ਉਹਨੇ ਕਿਹਾ ਕਿ ਪਹਿਲੀ ਗੱਲ ਤਾਂ ਇਹ ਮਹਾਂਪੁਰਖਾਂ ਨੇ ਜਿਹੜੀ ਕਹੀ ਹੈ ਕਿ ਨੱਬੇ ਦਿਨ ਤੂੰ ਕਿਸੇ ਨੂੰ ਕੁਝ ਨਹੀਂ ਕਹਿਣਾ, ਕੋਈ ਤੈਨੂੰ ਜੋ ਮਰਜ਼ੀ ਕਹੀ ਜਾਵੇ, ਤੂੰ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਜੇ ਤੂੰ ਨੱਬੇ ਦਿਨ ਚੁੱਪ ਕਰਕੇ ਕੱਟ ਲਵੇਂਗੀ, ਸਾਰੇ ਤੇਰੇ ਵੱਸ ਦੇ ਵਿੱਚ ਹੋ ਜਾਣਗੇ, ਸਾਰੇ ਤੇਰੀ ਮੁੱਠੀ ਵਿੱਚ ਆ ਜਾਣਗੇ, ਪਰ ਨੱਬੇ ਦਿਨ ਤੂੰ ਕੁਝ ਨਹੀਂ ਬੋਲਣਾ। ਇਸ ਤਰ੍ਹਾਂ ਪਿਤਾ ਨੇ ਜਦੋਂ ਕਿਹਾ, ਕਹਿੰਦੇ ਉਹਨਾਂ ਕਹਿੰਦੇ ਉਹਨੇ ਕਹਿ ਤਾ ਕਿ ਇੱਕ ਮੰਤਰ ਵੀ ਦਿੱਤਾ ਹੈ ਪੜ੍ਹਨ ਨੂੰ, ਚਲੋ ਮੰਤਰ ਮੈਂ ਪੜ੍ਹ ਦਿਆ ਕਰੂੰਗਾ ਤੇ ਨੱਬੇ ਦਿਨ ਤੂੰ ਚੁੱਪ ਰਹਿਣਾ ਹੈ।
ਇੰਨਾ ਕਰਨਾ ਹੈ। ਤਾਂ ਸੰਤਾਂ ਨੇ ਕਿਹਾ ਸੀ ਕਿ ਕਰਨ ਵਾਸਤੇ। ਉਹ ਫਿਰ ਇਹ ਸਾਰੀ ਗੱਲ ਸਮਝ ਕੇ ਸੇਠ ਨੇ ਆਪਣੀ ਧੀ ਨੂੰ ਤਿਆਰ ਕਰ ਲਿਆ। ਉਹਨੇ ਕੱਪੜੇ ਆਪਣੇ ਬੰਨ੍ਹ ਲਏ ਤੇ ਫਿਰ ਸੇਠ ਉਹਨੂੰ ਕਹਿਣ ਲੱਗਾ ਕਿ ਹੁਣ ਮੈਂ ਤੈਨੂੰ ਸਹੁਰੇ ਪਰਿਵਾਰ ਦੇ ਵਿੱਚ ਛੱਡ ਕੇ ਆਵਾਂਗਾ, ਉੱਥੇ ਹੀ ਨੱਬੇ ਦਿਨ ਰਹਿ ਕੇ ਤੈਨੂੰ ਇਹ ਸਭ ਕੁਝ ਕਰਨਾ ਪਊਗਾ, ਫਿਰ ਹੀ ਤੇਰੇ ਵੱਸ ਦੇ ਵਿੱਚ ਆਉਣਗੇ। ਬੜੀ ਖੁਸ਼ ਹੋਈ ਤੇ ਤਿਆਰ ਹੋ ਜਾਂਦੀ ਹੈ ਤੇ ਸਾਰਾ ਸਮਾਨ ਬੰਨ੍ਹ ਲਿਆ। ਜਦੋਂ ਉਹਦੀ ਮਾਂ, ਉਹਦਾ ਪਿਤਾ, ਉਹਦਾ ਭਰਾ, ਉਹਦੀ ਭਾਬੀ ਸਾਰੇ ਖੁਸ਼ੀ-ਖੁਸ਼ੀ ਉਹਨੂੰ ਆਖਦੇ ਹਨ ਕਿ ਹੁਣ ਤੂੰ ਉੱਥੇ ਜਾ ਕੇ ਰਹਿ, ਸਾਰੇ ਖੁਸ਼ ਹੋ ਜਾਂਦੇ ਹਨ ਕਿ ਇਹਦਾ ਘਰ ਵਸਣ ਲੱਗਾ ਹੈ। ਉਹ ਸੇਠ ਫਿਰ ਆਪਣੀ ਧੀ ਨੂੰ ਲੈ ਕੇ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਪਹੁੰਚਦਾ ਹੈ। ਉਹ ਬੜੇ ਹੈਰਾਨ ਹੋ ਜਾਂਦੇ ਹਨ ਕਿ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਇਹਨਾਂ ਨੂੰ ਤੋਰਿਆ ਸੀ, ਫਿਰ ਆ ਗਏ। ਗੁੱਸੇ 'ਚ ਬੋਲਦੇ ਹਨ ਕਿ ਅਸੀਂ ਨਹੀਂ ਰੱਖਣਾ ਇਸ ਨੂੰ। ਪਰ ਸੇਠ ਆਖਦਾ, ਦੇਖੋ ਜੀ, ਇਹ ਬੱਚੇ ਹਨ, ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ, ਕਿ ਤੁਸੀਂ ਵੱਡੇ ਹੋ, ਇਹਨਾਂ ਦੀ ਗਲਤੀ ਮਾਫ ਨਹੀਂ ਕਰ ਸਕਦੇ? ਇੱਕ ਵਾਰ ਮੇਰੀ ਬੇਟੀ ਨੂੰ ਆਪਣੀ ਗਲਤੀ ਨੂੰ ਸੁਧਾਰਨ ਦਾ ਮੌਕਾ ਦੇ ਦਿਓ। ਸੱਸ ਤੇ ਸਹੁਰਾ ਕਹਿਣ ਲੱਗੇ, ਨਹੀਂ, ਅਸੀਂ ਤੇਰੀ ਧੀ ਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ। ਪਰ ਵਾਰ-ਵਾਰ ਜਦੋਂ ਸੇਠ ਨੇ ਕਿਹਾ ਕਿ ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ, ਇਸ ਤਰ੍ਹਾਂ ਨਾ ਕਰੋ, ਫਿਰ ਉਹਨਾਂ ਨੇ ਸੇਠ ਦਾ ਕਹਿਣਾ ਮੰਨ ਲਿਆ ਤੇ ਉਹਦੀ ਧੀ ਨੂੰ ਆਪਣੇ ਘਰ ਵਿੱਚ ਰੱਖ ਲਿਆ। ਤੇ ਇੱਥੇ ਸੰਗਤ ਜੀ ਗੱਲ ਯਾਦ ਰੱਖਣਾ ਇਹ ਗੱਲ ਕਿ ਜਦੋਂ ਆਪਣੇ ਬੱਚੇ ਹੁੰਦੇ ਹਨ, ਆਪਾਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਜਾਂ ਵੱਡੀਆਂ ਗਲਤੀਆਂ ਨਜ਼ਰ ਅੰਦਾਜ਼ ਕਰ ਦਿੰਦੇ ਹਾਂ, ਪਰ ਜਦੋਂ ਸਾਡੀਆਂ ਬੱਚੀਆਂ ਵਿਆਹੀਆਂ ਜਾਂਦੀਆਂ ਹਨ, ਫਿਰ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਂਦਾ। ਇਸ ਕਰਕੇ ਤਾਂ ਸਿਆਣੇ ਕਹਿੰਦੇ ਹਨ ਕਿ ਆਪਣੀਆਂ ਧੀਆਂ ਨੂੰ ਚੰਗੇ ਸੰਸਕਾਰ ਦਿਓ, ਪੁੱਤਰਾਂ ਨੂੰ ਵੀ, ਕਿਉਂਕਿ ਧੀਆਂ ਨੇ ਤਾਂ ਵਿਆਹ ਕੇ ਅਗਲੇ ਘਰ ਜਾਣਾ ਹੁੰਦਾ ਹੈ, ਫਿਰ ਉਹਨਾਂ ਨੂੰ ਮਿਹਣੇ ਮਿਲਦੇ ਹਨ, ਇਹ ਮਿਹਣਿਆਂ ਤੋਂ ਬਚ ਜਾਂਦੀਆਂ ਹਨ। ਤਾਂ ਇਸ ਤਰ੍ਹਾਂ ਇਹ ਕਹਾਣੀ ਫਿਰ ਉਹ ਮੋਰ ਜਿਹੜਾ ਹੈ ਮੋਰਨੀ ਨੂੰ ਸੁਣਾ ਰਿਹਾ। ਫਿਰ ਮੋਰਨੀ ਕਹਿੰਦੀ ਕਿ ਅੱਗੇ ਕੀ ਹੋਇਆ? ਫਿਰ ਸੇਠ ਨੇ ਇਸ ਤਰ੍ਹਾਂ ਆਖਿਆ ਕਿ ਇਹ ਤਿੰਨ ਮਹੀਨੇ ਇੱਥੇ ਇਹਦਾ ਸੁਧਾਰ ਨਾ ਹੋਇਆ, ਫਿਰ ਮੈਂ ਇਹਨੂੰ ਆਪਣੀ ਧੀ ਨੂੰ ਵਾਪਸ ਲੈ ਜਾਊਂਗਾ। ਫਿਰ ਇਹ ਕਹਾਣੀ ਅੱਗੇ ਇਸ ਤਰ੍ਹਾਂ ਅੱਗੇ ਵਧਦੀ ਹੈ ਕਿ ਫਿਰ ਉੱਥੇ ਤਿੰਨ ਮਹੀਨੇ ਰਹਿੰਦੀ ਹੈ। ਉਹਨੇ ਆਪਣੇ ਪਿਤਾ ਜੀ ਦਾ ਦੱਸਿਆ ਮੰਤਰ, ਉਹ ਸੰਤਾਂ ਦੀ ਗੱਲ ਯਾਦ ਰੱਖੀ। ਤਿੰਨ ਮਹੀਨੇ ਉੱਥੇ ਬਹੁਤ ਕੁਝ ਹੋਇਆ, ਉਹ ਕਿਸੇ ਨੂੰ ਕੁਝ ਨਾ ਬੋਲੀ, ਕਿਉਂਕਿ ਇਹੀ ਸੋਚਦੀ ਰਹੀ ਮੇਰੇ ਪਿਤਾ ਜੀ ਨੇ ਤੇ ਉਹ ਸੰਤਾਂ ਨੇ ਕਿਹਾ ਕਿ ਕੁਝ ਦਿਨ ਉੱਥੇ ਬੋਲਣਾ ਨਹੀਂ, ਕੋਈ ਕੁਝ ਕਹੀ ਜਾਵੇ। ਨੱਬੇ ਦਿਨ ਉੱਥੇ ਚੁੱਪ ਰਹੀ। ਸਾਰੇ ਕਹਿਣ ਲੱਗੇ ਕਿ ਇਹ ਤਾਂ ਅੱਗੇ ਭੱਜ ਭੱਜ ਪੈਂਦੀ ਸੀ, ਕਲੇਸ਼ ਪਾਉਂਦੀ ਸੀ, ਉੱਚੀ ਉੱਚੀ ਬੋਲਦੀ ਸੀ, ਪੰਜ ਦਿਨਾਂ ਦੇ ਵਿੱਚ ਹੀ ਇਹਨੇ ਇੰਨਾ ਇੱਕ ਬਹੁਤ ਝਗੜਾ ਖੜ੍ਹਾ ਕਰ ਦਿੱਤਾ ਸੀ, ਹੁਣ ਇਹਨੂੰ ਕੀ ਹੋ ਗਿਆ, ਕਿਵੇਂ ਬਦਲ ਗਈ? ਅਚਨਚੇਤ ਹੀ ਸੱਸ ਵੀ ਸੋਚਦੀ ਹੈ, ਸਹੁਰਾ ਵੀ ਸੋਚਦਾ ਹੈ, ਘਰ ਵਾਲਾ ਵੀ ਸੋਚਦਾ ਹੈ ਕਿ ਕਿਵੇਂ ਬਦਲ ਗਈ।
ਉੱਥੇ ਫਿਰ ਨੱਬੇ ਦਿਨ ਬਹੁਤ ਕੁਝ ਹੋਇਆ, ਬਹੁਤ ਕੁਝ ਵਾਪਰਿਆ, ਜਿਹਦੇ ਕਰਕੇ ਕਲੇਸ਼ ਖੜ੍ਹਾ ਹੋ ਸਕਦਾ ਸੀ, ਪਰ ਉਹ ਅੱਗੋਂ ਕੁਝ ਨਾ ਬੋਲੀ। ਇੱਕ ਵਾਰ ਉਹਦੇ ਸਹੁਰੇ ਤੋਂ ਚਾਹ ਵਾਲਾ ਕੱਚ ਦਾ ਗਿਲਾਸ ਵੀ ਟੁੱਟ ਗਿਆ। ਉਹਦੇ ਮਨ 'ਚ ਤਾਂ ਆਇਆ ਕਿ ਮੈਂ ਬੜਾ ਕੁਝ ਕਹਿ ਦਾਂ ਇਹਨੂੰ, ਪਰ ਉਹ ਪਰ ਉਹ ਬੋਲੀ ਨਹੀਂ। ਹੁਣ ਉਹ ਮੰਤਰ ਯਾਦ ਰੱਖਿਆ ਵੀ ਕਿ ਨਹੀਂ, ਮੈਂ ਨੱਬੇ ਦਿਨ ਕੁਝ ਨਹੀਂ ਕਹਿਣਾ। ਇਵੇਂ ਉਹਦੀ ਆਦਤ ਪੱਕ ਗਈ ਹੌਲੀ ਹੌਲੀ, ਕਿਉਂਕਿ ਸੰਗਤ ਜੀ, ਬੰਦੇ ਦੀ ਜਿਹੜੀ ਆਦਤ ਹੈ ਉਹ ਹੌਲੀ ਹੌਲੀ ਪੱਕਦੀ ਹੈ। ਅਤੇ ਜਦੋਂ ਨੱਬੇ ਦਿਨ ਲੰਘ ਗਏ, ਫਿਰ ਇਹਦਾ ਸੁਭਾਅ ਹੀ ਬਣ ਗਿਆ। ਕੋਈ ਇਹਨੂੰ ਕੁਝ ਵੀ ਕਹੀ ਚੱਲੇ, ਇਹਨੇ ਅੱਗੋਂ ਜਵਾਬ ਨਹੀਂ ਦੇਣਾ। ਫਿਰ ਉੱਥੇ ਸੁਖੀ ਸੁਖੀ ਵਸਣ ਲੱਗੀ। ਹੁਣ ਇਹ ਜਿਹੜੀ ਸੇਠ ਦੀ ਧੀ ਹੈ, ਇਹਨੂੰ ਪਤਾ ਲੱਗ ਗਿਆ ਕਿ ਸਾਹਮਣੇ ਵਾਲਾ ਬੋਲ ਰਿਹਾ ਹੈ ਬੋਲ ਰਿਹਾ ਹੈ, ਮੈਨੂੰ ਗਾਲਾਂ ਵੀ ਕੱਢ ਰਿਹਾ ਹੈ। ਜੇ ਮੈਂ ਨਹੀਂ ਲੈ ਰਹੀ ਤਾਂ ਉਹ ਮੇਰੇ ਤੱਕ ਨਹੀਂ ਪਹੁੰਚ ਰਹੀ। ਇੱਕ ਚੁੱਪ ਤੇ ਹਜ਼ਾਰ ਸੁੱਖ, ਸੌ ਸੁੱਖ ਨਹੀਂ, ਤੈਨੂੰ ਪਤਾ ਲੱਗ ਗਿਆ। ਇਸ ਤਰ੍ਹਾਂ ਨੇ ਸਬਰ ਨਾਲ ਉੱਥੇ ਜ਼ਿੰਦਗੀ ਕੱਟੀ। ਇਹ ਸਿਆਣੇ ਕਹਿੰਦੇ ਹਨ ਕਿ ਘੱਟ ਬੋਲੋ ਤੇ ਵੱਧ ਸੁਣੋ, ਤੁਹਾਨੂੰ ਬਹੁਤ ਸਾਰਾ ਗਿਆਨ ਹਾਸਲ ਹੁੰਦਾ ਹੈ, ਕਿਉਂਕਿ ਬੋਲਣ ਨਾਲ ਸਿਰਫ ਅਸੀਂ ਉਹੀ ਜਾਂ ਬੋਲ ਸਕਦੇ ਹਾਂ ਜਿਹੜੀਆਂ ਚੀਜ਼ਾਂ ਸਾਨੂੰ ਪਤਾ ਹੁੰਦੀਆਂ ਹਨ। ਸੁਣਨ ਨੂੰ ਸਾਨੂੰ ਨਵੀਆਂ ਚੀਜ਼ਾਂ ਦਾ ਪਤਾ ਲੱਗਦਾ ਹੈ, ਗਿਆਨ 'ਚ ਵਾਧਾ ਹੁੰਦਾ ਹੈ। ਫਿਰ ਉੱਥੇ ਦਾ ਜਿਹੜੀ ਸੇਠ ਦੀ ਧੀ ਹੈ, ਮੰਤਰ ਸੰਤਾਂ ਦਾ ਮੰਤਰ ਸੀ। ਮੰਤਰ ਕਿਹੜਾ ਸੀ? ਇਹ ਤਾਂ ਇੱਕ ਤਰੀਕਾ ਸੀ ਆਦਤ ਬਣਾਉਣ ਦਾ, ਸਮਝਾਉਣ ਦਾ। ਫਿਰ ਉੱਥੇ ਸਮਝ ਗਈ, ਸੁਖੀ ਵਸਣ ਲੱਗ ਗਈ ਅਤੇ ਸਾਰਿਆਂ ਦਾ ਦਿਲ ਜਿੱਤ ਲਿਆ, ਸੱਸ ਦਾ ਵੀ ਦਿਲ ਜਿੱਤ ਲਿਆ। ਜਦੋਂ ਅੱਗੋਂ ਬੋਲੀ ਨਾ, ਉਹਦੀ ਸੱਸ ਦੇ ਉਹਦੀ ਸੱਸ ਸਹੁਰੇ ਦੇ ਅੱਗੇ ਨਾ ਬੋਲੀ ਅਤੇ ਘਰ ਵਾਲੇ ਦੇ ਅੱਗੋਂ ਵੀ ਨਾ ਬੋਲੀ। ਸਾਰਿਆਂ ਨੂੰ ਚੰਗੀ ਚੰਗੀ ਸਾਰਿਆਂ ਨੂੰ ਚੰਗੀ ਚੰਗੀ ਕਹਿਣ ਲੱਗੀ। ਐਵੇਂ ਉੱਥੇ ਵਸਣ ਲੱਗ ਗਈ। ਸੇਠ ਵੀ ਸੌਖਾ ਹੋ ਗਿਆ, ਉਹਦਾ ਪਰਿਵਾਰ ਵੀ ਅਤੇ ਉਹਦੇ ਅਤੇ ਇਹਦਾ ਪਰਿਵਾਰ ਵੀ ਵਸ ਗਿਆ। ਦੇਖੋ, ਜਦੋਂ ਦੋ ਘਰਾਂ 'ਚ ਝਗੜਾ ਹੁੰਦਾ ਹੈ, ਦੋਵੇਂ ਘਰੀਂ ਔਖੇ ਹੁੰਦੇ ਹਨ, ਤਾਂ ਕਈ ਦਿਲ ਟੁੱਟਦੇ ਹਨ। ਇੱਕ ਘਰ ਜਦੋਂ ਦਿਲ ਟੁੱਟਦਾ ਹੈ ਤਾਂ ਦੂਜੇ ਘਰ ਵੀ ਟੁੱਟਦਾ ਹੈ। ਇਹ ਚੀਜ਼ ਸੋਚਣ ਦੀ ਹੈ। ਇਸ ਕਰਕੇ ਸੰਗਤ ਜੀ, ਵਿਦਵਾਨ ਕਹਿੰਦੇ ਹਨ ਕਿ ਤਲਾਕ ਲੈਣਾ ਤਾਂ ਦੂਰ ਦੀ ਗੱਲ, ਤਲਾਕ ਦਾ ਨਾਮ ਸ਼ਬਦ ਜਿਹੜਾ ਮੂੰਹ 'ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਸਾਨੂੰ ਬੱਚਿਆਂ ਨੂੰ ਲਾਡ ਪਿਆਰ ਜ਼ਿਆਦਾ ਨਹੀਂ ਕਰਨਾ ਚਾਹੀਦਾ, ਪਰ ਇੰਨਾ ਵੀ ਨਾ ਕਰੋ ਕਿ ਉਹ ਇੰਨੇ ਵਿਗੜ ਜਾਣ, ਗਾਂਹ ਵਾਲੇ ਪਰਿਵਾਰ 'ਚ ਜਾ ਕੇ ਉਹ ਕੁਝ ਕੁਝ ਕਰ ਨਹੀਂ ਸਕਦੇ। ਬੱਚਿਆਂ ਨੂੰ ਲਾਡ ਵੀ ਕਰੋ ਅਤੇ ਘੂਰੋ ਵੀ। ਇਹ ਸਾਰੀ ਗੱਲ ਸੱਚ ਹੈ। ਮਾਂ ਪਿਓ ਤੋਂ ਵੱਧ ਕੇ ਕੋਈ ਸਾਨੂੰ ਪਿਆਰ ਨਹੀਂ ਕਰ ਸਕਦਾ, ਪਰ ਸਹੁਰਾ ਪਰਿਵਾਰ ਵੀ ਪਿਆਰ ਕਰਦੇ ਹੁੰਦੇ ਹਨ, ਐਸੀ ਗੱਲ ਨਹੀਂ। ਪਰ ਹਾਂ, ਇਹ ਸੱਚ ਹੈ, ਮਾਂ ਪਿਓ ਜਿੰਨਾ ਪਿਆਰ ਨਹੀਂ ਕਰ ਸਕਦੇ। ਇਸ ਕਰਕੇ ਜਦੋਂ ਵੀ ਆਪਣੀਆਂ ਧੀਆਂ ਨੂੰ ਸਹੁਰੇ ਪਰਿਵਾਰ ਵਿੱਚ ਭੇਜਣਾ ਹੈ, ਉਸ ਤੋਂ ਪਹਿਲਾਂ ਹੀ ਬਚਪਨ ਤੋਂ ਹੀ ਉਹਨਾਂ ਨੂੰ ਸੰਸਕਾਰ ਇਹੋ ਜਿਹੇ ਦਿਓ ਉਹਨਾਂ ਦਾ ਵੀ ਸਿਰ ਉੱਚਾ ਹੋਵੇ ਅਤੇ ਤੁਹਾਡਾ ਵੀ ਸਿਰ ਉੱਚਾ ਹੋਵੇ। ਕਿਤੇ ਇਹੋ ਜਿਹੀ ਗਲਤੀ ਨਾ ਕਰ ਦੇਣਾ ਕਿ ਤੁਹਾਡਾ ਸਿਰ ਨੀਵਾਂ ਹੋਵੇ। ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਅਸਰ ਕਰਦੀਆਂ ਹਨ ਜ਼ਿੰਦਗੀ ਦੇ ਵਿੱਚ। ਤਾਂ ਫਿਰ ਇਹ ਜਦੋਂ ਆਪਾਂ ਵੇਖਦੇ ਹਾਂ ਕਿ ਬੱਚਿਆਂ ਨੂੰ ਦੁੱਖ ਹੁੰਦਾ ਹੈ, ਮਾਂ ਪਿਓ ਵੀ ਪਹਿਲਾਂ ਦੁਖੀ ਹੁੰਦੇ ਹਨ, ਬੱਚੇ ਦੁਖੀ ਹੁੰਦੇ ਹਨ। ਹੰਝੂ ਮਾਂ ਪਿਓ ਦੀ ਅੱਖ ਦੇ ਵਿੱਚੋਂ ਨਿਕਲਦਾ ਹੈ। ਮਾਂ ਪਿਓ ਦੀ ਅੱਖਾਂ ਸਿੱਲੀਆਂ ਹੋ ਜਾਂਦੀਆਂ ਹਨ ਜਦੋਂ ਧੀਆਂ ਨੂੰ ਦੁੱਖ ਮਿਲਦਾ ਹੈ। ਇਹ ਚੀਜ਼ ਆਪਾਂ ਕਹਿੰਦੇ ਹਾਂ ਕਿ ਧੀ ਸੁਖੀ ਹੈ ਅਤੇ ਸਾਨੂੰ ਵੀ ਸੁੱਖ ਮਿਲਦਾ ਹੈ, ਸਾਨੂੰ ਹੋਰ ਕੀ ਚਾਹੀਦਾ ਹੈ। ਫਿਰ ਇਸ ਤਰ੍ਹਾਂ ਇਹ ਕਹਾਣੀ ਜਿਹੜੀ ਹੈ ਮੋਰ ਨੇ ਮੋਰਨੀ ਨੂੰ ਸੁਣਾਈ ਅਤੇ ਤਿੰਨ ਗੱਲਾਂ ਯਾਦ ਰੱਖਣ ਦੇ ਵਾਸਤੇ ਕਹੀਆਂ ਕਿ ਮੋਰ ਨੇ ਕਿਹਾ ਕਿ ਮੇਰੀਆਂ ਤਿੰਨ ਗੱਲਾਂ ਯਾਦ ਰੱਖਣਾ। ਸਭ ਤੋਂ ਪਹਿਲਾਂ ਬਹੁਤੀ ਲਾਡ ਦੇ ਨਾਲ ਬੱਚਾ ਵਿਗੜ ਜਾਂਦਾ ਹੈ, ਲਾਡ ਦੇ ਨਾਲ ਘੂਰ ਵੀ ਜ਼ਰੂਰੀ ਹੈ। ਦੂਜੀ ਗੱਲ, ਜਦੋਂ ਆਪਾਂ ਕਿਸੇ ਪੁੱਤ ਨੂੰ, ਆਪਣੇ ਧੀਆਂ ਨੂੰ, ਪੁੱਤਰਾਂ ਨੂੰ ਪੈਸਾ ਦਿੰਦੇ ਹਾਂ, ਖੁੱਲ੍ਹਾ ਦਿੰਦੇ ਹਾਂ, ਉਹਦੇ ਨਾਲ ਪੁੱਤ ਵਿਗੜ ਜਾਂਦਾ ਹੈ। ਅਤੇ ਤੀਜੀ ਗੱਲ, ਜਦੋਂ ਆਪਾਂ ਆਪਣੇ ਘਰ ਦਾ ਭੇਦ ਦੂਜਿਆਂ ਬਾਹਰਲਿਆਂ ਨੂੰ ਦੇਣ ਲੱਗ ਜਾਂਦੇ ਹਾਂ, ਉਦੋਂ ਸਾਡੇ ਘਰ ਦੀ ਹਾਲਤ ਖਰਾਬ ਹੋ ਜਾਂਦੀ ਹੈ, ਵੱਡਾ ਘਾਟਾ ਪੈ ਜਾਂਦਾ ਹੈ। ਮੋਰ ਨੇ ਮੋਰਨੀ ਨੂੰ ਇਹ ਤਿੰਨ ਗੱਲਾਂ ਦੱਸੀਆਂ ਅਤੇ ਮੋਰਨੀ ਨੇ ਕਿਹਾ ਕਿ ਬਹੁਤ ਸੁੰਦਰ ਕਹਾਣੀ ਸੀ, ਅੱਜ ਤੋਂ ਬਾਅਦ ਮੈਂ ਸਾਰੀਆਂ ਗੱਲਾਂ ਚੇਤੇ ਰੱਖਾਂਗੀ। ਤਾਂ ਸਾਧ ਸੰਗਤ ਜੀ, ਇਹ ਛੋਟੀ ਜਿਹੀ ਕਹਾਣੀ ਤੁਸੀਂ ਵੀ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।